ਦਾਣਾ ਮੰਡੀ ਦੇ ਵਿੱਚ ਇੱਕ ਗਾਂ ਤੋਂ ਟੈਂਟ ਤੋਂ ਸ਼ੁਰੂ ਕੀਤਾ ਸੀ ਕੰਮ। ਟੈਂਟ ਤੋਂ ਸ਼ੁਰੂ ਕਰਦੇ ਕਰਦੇ ਉੱਥੇ ਪ੍ਰੋਬਲਮਾਂ ਆ ਗਈਆਂ, ਇੱਥੇ ਸਾਨੂੰ ਥਾਂ ਮਿਲ ਗਈ। ਇੱਥੇ ਇੱਕ ਨਗ ਤੋਂ ਵੱਧਦੇ ਵੱਧਦੇ ਅੱਜ ਸਾਡੇ ਕੋਲੇ ਪੰਜ ਸੌ ਤੋਂ ਪਲੱਸ ਗਊ ਹੈ ਜੀ। ਜੋ ਵੀ ਇੱਥੇ ਕੋਈ ਸੁੱਖ ਸੁੱਖਦਾ ਹੈ, ਉਹਦੀ ਮਨੋਕਾਮਨਾ ਪੂਰੀ ਹੁੰਦੀ ਹੈ। ਇੱਕ ਇੱਥੇ ਸਵਾ ਮਣੀ ਦਾ ਭੋਗ ਲਗਾਇਆ ਜਾਂਦਾ ਹੈ, ਜੋ ਕਿ ਗਿਆਰਾਂ ਸੌ ਰੁਪਏ ਦੇ ਵਿੱਚ ਅਸੀਂ ਤਿਆਰ ਕਰਕੇ ਦਿੰਦੇ ਹਾਂ। ਅਤੇ ਉਹ ਸਵਾ ਮਣੀ ਦਾ ਭੋਗ ਲਾਉਣ ਵਾਸਤੇ ਸਾਡੇ ਕੋਲੇ ਮਤਲਬ ਲੋਕ ਫੋਨ ਕਰਦੇ ਆ, ਬੁੱਕ ਕਰਵਾਉਂਦੇ ਆ।
ਵੀ ਯਾਨੀ ਕਿ ਸਵੇਰੇ ਚਾਰ ਵਜੇ ਤੋਂ ਸ਼ੁਰੂ ਹੋ ਜਾਂਦੇ ਹੈ, ਵੀ ਕੋਈ ਕੁਛ ਨਾ ਕੁਛ, ਕੋਈ ਆਪਦਾ ਪੇੜਾ, ਰੋਟੀ, ਹਰਾ ਲੈ ਕੇ ਆਉਂਦਾ ਜੀ। ਇਸੇ ਤਰ੍ਹਾਂ ਆਪਣੇ ਨਾਲ ਸ਼ਹਿਰ ਅਤੇ ਪਿੰਡਾਂ ਦੇ ਲੋਕ ਵੱਧ ਤੋਂ ਵੱਧ ਜੁੜਦੇ ਜਾ ਰਹੇ।
ਜੋ ਵੀ ਸਾਨੂੰ ਤੂੜੀ ਦਾ ਦਾਣ ਹੈ, ਜੋ ਫੀਡ ਦਾ ਦਾਣ ਹੈ, ਸਾਨੂੰ ਸਾਰਾ ਐਵੇਂ ਤੁਹਾਨੂੰ ਕਹੀਏ ਵੀ ਸੇਵਾ ਰੂਪੀ ਆਉਂਦਾ। ਅਸੀਂ ਅੱਜ ਤੱਕ ਤੂੜੀ ਤੇ ਕਦੇ ਪੈਸਾ ਨਹੀਂ ਲਾਇਆ ਜੀ।
ਉੱਤਮ ਸੇਵਾ ਕਰਨੀ ਹੈ ਜਿਹੜੀ ਬਹੁਤ ਔਖੀ ਹੈ, ਪਰ ਸ਼ਬਦਾਂ ਦੇ ਵਿੱਚ ਕਹਿਣਾ ਜਿਹੜਾ ਬਹੁਤ ਸੌਖਾ ਹੈ। ਲੋਕ ਅੱਜ ਕੱਲ੍ਹ ਆਪਣੇ ਜ਼ਖਮੀ ਮਾਂ ਪਿਓ ਜਾਂ ਬਿਮਾਰ ਮਾਂ ਪਿਓ ਨੂੰ ਨਹੀਂ ਸਾਂਭਦੇ, ਤੇ sardulgarh ਦੇ ਵਿੱਚ ਇੱਕ ਅਜਿਹੀ ਗਊਸ਼ਾਲਾ ਬਣੀ ਹੈ ਜਿੱਥੇ ਕਿ ਜ਼ਖਮੀ ਜਾਨਵਰ ਜਿਵੇਂ ਗਊਆ ਵਗੈਰਾ ਆਦਿ ਨੂੰ ਇੱਥੇ ਸਾਂਭਿਆ ਜਾਂਦਾ ਹੈ ਤੇ ਉਹਨਾਂ ਨੂੰ ਜਿੱਥੇ ਵੀ ਹੁੰਦੇ ਆ ਜ਼ਖਮੀ ਨੂੰ ਚੱਕ ਕੇ ਲਿਆਂਦਾ ਜਾਂਦਾ ਹੈ, ਦਵਾਈ ਦਵਾਈ ਜਾਂਦੀ ਹੈ, ਪੱਟੀਆਂ ਕਰੀਆਂ ਜਾਂਦੀਆਂ ਤੇ ਹੋਰ ਵੀ ਜਿਹੜੀ ਆਧੁਨਿਕ ਕਿਸਮ ਦੀ ਜਿਹੜੀ ਡਾਕਟਰੀ ਇਲਾਜ ਦੀ ਲੋੜ ਹੁੰਦੀ ਹੈ ਤਾਂ ਉਹ ਇਲਾਜ ਹੈ ਜਿਹੜੇ ਇੱਥੇ ਕੀਤੇ ਜਾਂਦੇ ਆ। ਇਹ sardulgarh ਦੀ ਬੇਸਹਾਰਾ ਗਊ ਧਾਮ ਦੇ ਨਾਮ ਤੇ ਇੱਥੇ ਨਾਲੀ ਦੇ ਘੱਗਰ ਪੁਲ ਦੇ ਕੋਲੇ ਜਿਹੜੀ ਗਊਸ਼ਾਲਾ ਹੈਗੀ ਆ, ਬਹੁਤ ਵੱਡੀ ਗਿਣਤੀ ਦੇ ਵਿੱਚ ਸਵੇਰੇ ਸ਼ਾਮ ਇੱਥੇ ਲੋਕ ਆਉਂਦੇ ਆ ਤੇ ਸੇਵਾ ਕਰਦੇ ਆ, ਕਿਉਂਕਿ ਕਿਤੇ ਨਾ ਕਿਤੇ ਲੋਕਾਂ ਨੂੰ ਇਹ ਲੱਗਦਾ ਵੀ ਇਹ ਸੇਵਾ ਭਾਵਨਾ ਦੇ ਨਾਲ ਸਾਡਾ ਕਿਤੇ ਨਾ ਕਿਤੇ ਜਿਹੜਾ ਪਾਰ ਨਿਤਾਰਾ ਹੋ ਜੂ, ਕਿਤੇ ਨਾ ਕਿਤੇ ਪਾਪ ਹੈ ਜਿਹੜੇ ਧੋਤੇ ਜਾਣਗੇ ਤੇ ਕਿਤੇ ਨਾ ਕਿਤੇ ਉਹ ਸਹੀ ਵੀ ਹੈ, ਕਿਉਂਕਿ ਜਿਹੜੇ ਗਊ ਮਾਤਾ ਨੂੰ ਆਪਣੇ ਇਤਿਹਾਸ ਦੇ ਵਿੱਚ ਵੀ ਮੰਨੀਏ ਤਾਂ ਬਹੁਤ ਉੱਤਮ ਹੈ ਜਿਹੜਾ ਇਹ ਮੰਨਿਆ ਗਿਆ ਹੈਗਾ। ਤੇ ਆਪਾਂ ਜੇ ਗੱਲ ਕਰੀਏ ਇੱਥੇ ਬਿਲਡਿੰਗਾਂ ਵਗੈਰਾ ਜਿਹੜੀਆਂ ਉਹ ਬਣ ਰਹੀਆਂ ਤੇ ਜਿਹਦੇ ਪਿੱਛੇ ਕਰਕੇ ਇੱਥੇ ਸੇਵਾ ਭਾਵਨਾ ਦੀ ਜਾਂ ਰੁਪਈਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਹੈ, ਲੇਕਿਨ ਸ਼ਹਿਰ ਦੇ ਪਤਵੰਤੇ ਸੱਜਣਾ ਜਾਂ ਜਾਂ ਜਿਹੜੇ ਸੇਵਾਦਾਰ ਲੋਕ ਨੇ ਉਹਨਾਂ ਦੇ ਯਤਨਾਂ ਸਦਕਾ ਇਹ ਸਾਰਾ ਜਿਹੜਾ ਕਾਰਜ ਹੈ ਸੰਪੂਰਨ ਹੋ ਰਿਹਾ। ਤੇ ਆਪਣੇ ਨਾਲ ਗਊਸ਼ਾਲਾ ਦੇ ਜਿਹੜੇ ਕੁਛ ਮੈਂਬਰ ਤੇ ਪ੍ਰਧਾਨ ਤੇ ਸੇਵਾਦਾਰ ਹੈ ਜਿਹੜੇ ਇੱਥੇ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ, ਪੁੱਛਦੇ ਹਾਂ ਆਖਰ ਗਊਸ਼ਾਲਾ ਸ਼ੁਰੂਆਤ ਕਰਨ ਦੀ ਕਿਉਂ ਲੋੜ ਪਈ। ਹਾਂਜੀ, ਕੀ ਨਾਮ ਹੈ ਬਾਈ ਜੀ?
ਪਹਿਲਾਂ ਤਾਂ ਸਾਰੇ ਭਗਤਾਂ ਨੂੰ ਜੈ ਗਊ ਮਾਤਾ ਦੀ ਜੀ। ਫਿਰ ਅਸੀਂ ਜੋ ਸਾਡੇ ਗੁਰਜੀਤ ਜੀ ਬਾਈ ਆਏ ਹੈ, ਇਹਨਾਂ ਦਾ ਧੰਨਵਾਦ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ। ਸ਼ੁਰੂਆਤ ਤਾਂ ਬਈ ਦੇਖੋ ਸੇਵਾ ਚੱਲਦੀ ਹੈ, ਪਿਛਲੇ ਤੇਰਾਂ ਚੌਦਾਂ ਸਾਲਾਂ ਤੋਂ ਸੰਸਥਾ ਕੰਮ ਕਰਦੀ ਆ ਰਹੀ ਹੈ। ਪਹਿਲਾਂ ਇਹ ਦਾਣਾ ਮੰਡੀ ਦੇ ਵਿੱਚ ਇੱਕ ਗਾਂ ਤੋਂ ਟੈਂਟ ਤੋਂ ਸ਼ੁਰੂ ਕੀਤਾ ਸੀ ਕੰਮ। ਟੈਂਟ ਤੋਂ ਸ਼ੁਰੂ ਕਰਦੇ ਕਰਦੇ ਉੱਥੇ ਪ੍ਰੋਬਲਮਾਂ ਆ ਗਈਆਂ, ਇੱਥੇ ਸਾਨੂੰ ਥਾਂ ਮਿਲ ਗਈ। ਇੱਥੇ ਇੱਕ ਨਗ ਤੋਂ ਵੱਧਦੇ ਵੱਧਦੇ ਅੱਜ ਸਾਡੇ ਕੋਲੇ ਪੰਜ ਸੌ ਤੋਂ ਪਲੱਸ ਗਊ ਹੈ ਜੀ। ਸਾਰੇ ਸ਼ਹਿਰ ਦੇ ਸਹਿਯੋਗ ਨਾਲ ਸ਼ਹਿਰ ਦਾ ਇੰਨਾ ਪਿਆਰ ਮਿਲਦਾ ਵੀ ਅਸੀਂ ਕੁਛ ਵੀ ਮੰਗੀਏ ਸਾਨੂੰ ਜਵਾਬ ਨਹੀਂ ਮਿਲਦਾ, ਅਤੇ ਸਾਰਿਆਂ ਦੀਆਂ ਇੱਥੇ ਮਨੋਕਾਮਨਾ ਪੂਰੀਆਂ ਹੁੰਦੀਆਂ। ਜੋ ਵੀ ਇੱਥੇ ਕੋਈ ਸੁੱਖ ਸੁੱਖਦਾ ਉਹਦੀ ਮਨੋਕਾਮਨਾ ਪੂਰੀ ਹੁੰਦੀ ਹੈ। ਇੱਕ ਇੱਥੇ ਸਵਾ ਮਣੀ ਦਾ ਭੋਗ ਲਗਾਇਆ ਜਾਂਦਾ ਹੈ, ਜੋ ਕਿ ਗਿਆਰਾਂ ਸੌ ਰੁਪਏ ਦੇ ਵਿੱਚ ਅਸੀਂ ਤਿਆਰ ਕਰਕੇ ਦਿੰਦੇ ਹਾਂ, ਅਤੇ ਉਹ ਸਵਾ ਮਣੀ ਦਾ ਭੋਗ ਲਾਉਣ ਵਾਸਤੇ ਸਾਡੇ ਕੋਲੇ ਮਤਲਬ ਲੋਕ ਫੋਨ ਕਰਦੇ ਆ, ਬੁੱਕ ਕਰਵਾਉਂਦੇ ਆ। ਹਰ ਕੋਈ ਮੈਰਿਜ ਐਨਵਰਸਰੀ 'ਤੇ ਲਾ ਲਓ, ਜਾਂ ਕੋਈ ਬਰਸੀ 'ਤੇ ਲਾ ਲਓ, ਜਾਂ ਕੋਈ ਬੱਚੇ ਦੇ ਬਰਥਡੇ 'ਤੇ ਲਾ ਲਓ, ਉਹ ਵੀ ਖੁਸ਼ੀ ਗਮੀ ਦਾ ਕੋਈ ਵੀ ਪ੍ਰੋਗਰਾਮ ਹੈ, ਗਿਆਰਾਂ ਸੌ ਰੁਪਏ ਦੇ ਵਿੱਚ ਸਵਾ ਮਣੀ ਦਾ ਭੋਗ ਇੱਥੇ ਲਗਵਾਇਆ ਜਾਂਦਾ ਹੈ ਅਤੇ ਹਰ ਇੱਕ ਬੰਦੇ ਦੀ ਮਨੋਕਾਮਨਾ ਪੂਰੀ ਹੁੰਦੀ ਹੈ।
ਉਹ ਵੀ ਖੁਸ਼ੀ ਗਮੀ ਦਾ ਪ੍ਰੋਗਰਾਮ ਹੈ। ਭਰਾ ਜੀ, ਆਪਾਂ ਜੀ ਗੱਲ ਕਰੀਏ, ਜਿਵੇਂ ਤੁਸੀਂ ਦੱਸਿਆ ਵੀ ਇਹ ਸ਼ੁਰੂ ਤੋਂ ਇੱਕ ਗਊ ਤੋਂ ਸ਼ੁਰੂ ਕਰਿਆ, ਅਨਾਜ ਮੰਡੀ ਤੋਂ ਸ਼ੁਰੂ ਕਰਿਆ, ਤਾਂ ਉੱਥੇ ਦਿੱਕਤਾਂ ਬਹੁਤ ਜ਼ਿਆਦਾ ਆਈਆਂ ਹੋਣੀਆਂ, ਉਹ ਵੀ ਥੋੜ੍ਹੀਆਂ ਸਾਂਝੀਆਂ ਕਰ ਦਿਓ।
ਉੱਥੇ ਦਿੱਕਤਾਂ ਤਾਂ ਆਉਣੀਆਂ ਹੀ ਸੀ ਜੀ, ਕਿਉਂਕਿ ਸਰਕਾਰੀ ਜਗ੍ਹਾ ਸੀਗੀ ਅਤੇ ਅਗਲੇ ਨੇ ਸਾਨੂੰ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਕਿ ਦੋ ਸਾਲ ਢਾਈ ਸਾਲ ਉੱਥੇ ਸਾਨੂੰ ਜਗ੍ਹਾ ਟੈਂਟ ਲਾਉਣ ਨੂੰ ਦਿੱਤੀ। ਉਦੋਂ ਬਾਅਦ ਅਗਲੇ ਦੀ ਵੀ ਕੋਈ ਮਜਬੂਰੀ ਹੋ ਜਾਂਦੀ ਹੈ ਅਤੇ ਆਪਣੇ ਕੋਲੇ ਵੀ ਇੱਥੇ ਜਿਹੜੀਆਂ ਗਾਵਾਂ ਜ਼ਖਮੀ ਸੀ ਉਹ ਵਧਣ ਲੱਗ ਗਈਆਂ, ਉੱਥੇ ਵੀ ਨਹੀਂ ਪੂਰੀਆਂ ਆਉਂਦੀਆਂ ਸੀ। ਫਿਰ ਇਹ ਅੱਜ ਤੋਂ ਤੇਰਾਂ ਚੌਦਾਂ ਸਾਲ ਪਹਿਲਾਂ ਨਗਰ ਪੰਚਾਇਤ ਦੇ ਸਹਿਯੋਗ ਨਾਲ ਅਤੇ ਸਾਨੂੰ ਇਹ ਜਗ੍ਹਾ ਮਿਲੀ ਸੱਤ ਕਨਾਲਾਂ।
ਹੂੰ
ਸੱਤ ਕਨਾਲਾਂ ਦੇ ਵਿੱਚ ਸਾਡੇ ਕੋਲੇ ਪੰਜ ਸੌ ਗਾਵਾਂ ਇੱਥੇ ਅਸੀਂ ਪਾਲਣ ਪੋਸ਼ਣ ਕਰ ਰਹੇ ਹਾਂ। ਨੇੜੇ ਦੇ ਪੰਦਰਾਂ ਵੀਹ ਕਿਲੋਮੀਟਰ ਤੋਂ ਅਸੀਂ ਕੋਈ ਵੀ ਸਾਨੂੰ ਕਾਲ ਆਉਂਦੀ ਹੈ, ਫੋਨ ਆਉਂਦਾ, ਉਹ ਅਸੀਂ ਚੱਕ ਕੇ ਲੈ ਕੇ ਆਉਂਦੇ ਹਾਂ। ਕੋਈ ਅੰਨੀ ਗਊ ਜਿੱਥੋਂ ਵੀ ਫੋਨ ਆਵੇ ਉੱਥੋਂ ਅਸੀਂ ਲੈ ਕੇ ਆਉਂਦੇ ਹਾਂ। ਅੰਨੀ ਗਊ ਤਾਂ ਸਾਨੂੰ ਵੀਹ ਪੱਚੀ ਕਿਲੋਮੀਟਰ ਤੋਂ ਵੀ ਅਸੀਂ ਲੈ ਕੇ ਆਉਂਦੇ ਹਾਂ। ਦੂਜੀ ਗੱਲ ਇਹ ਹੈ ਵੀ ਇੱਥੇ ਕੋਈ ਦੁੱਧ ਦਾ ਬਿਜ਼ਨਸ ਨਹੀਂ ਹੈਗਾ।
ਠੀਕ ਹੈ।
ਦੁੱਧ ਇੱਥੇ ਫ੍ਰੀ ਆਫ ਕਾਸਟ ਢਾਈ ਸੌ ਐਮ ਐਲ, ਤਿੰਨ ਸੌ ਐਮ ਐਲ, ਜੇ ਕਿਸੇ ਬੱਚੇ ਦੇ ਲੋੜ ਹੈ ਬੱਚੇ ਨੂੰ ਜਾਂ ਬੱਚੇ ਦੀ ਮਾਂ ਦੇ ਨਹੀਂ ਆਉਂਦਾ ਤਾਂ ਉਹ ਇੱਥੋਂ ਸਾਡੇ ਕੋਲੇ ਦੁੱਧ ਲਿਜਾ ਕੇ, ਬਿਲਕੁਲ ਦੇਸੀ ਗਾਵਾਂ ਦੇ ਜ਼ਰੂਰਤ ਦੇ ਅਨੁਸਾਰ ਅਸੀਂ ਇਹ ਵੀ ਮਤਲਬ ਸੇਵਾ ਸਾਡੀ ਇਹ ਵੱਡੀ ਹੈ ਅਤੇ ਨਗਰ ਦਾ ਬਹੁਤ ਪੂਰਾ ਵੱਡਾ ਯੋਗਦਾਨ।
ਜਿਵੇਂ ਕਿ ਦੇਸੀ ਗਾਵਾਂ ਦਾ ਜ਼ਰੂਰਤ ਹੁੰਦੀ ਹੈ। ਅੱਛਾ, ਜਦੋਂ ਜਦੋਂ ਬਈ ਜੀ ਗਊਸ਼ਾਲਾ ਸ਼ੁਰੂ ਆਪਾਂ ਕਰੀ ਹੈ, ਬਿਲਕੁਲ ਇੱਥੇ ਸੱਤ ਕਨਾਲਾਂ ਜ਼ਮੀਨ ਮਿਲ ਗਈ ਆਪਾਂ ਨੂੰ, ਲੇਕਿਨ ਸ਼ੁਰੂਆਤ ਹੈ ਜਿਹੜੀ ਉਹਦੇ ਵਿੱਚ ਪੈਸੇ ਦੀ ਬੜੀ ਦਿੱਕਤ ਆਈ ਹੋਊਗੀ ਬਣਾਉਣ ਵਾਸਤੇ, ਉਹਦਾ ਫਿਰ ਕਿਵੇਂ ਮੈਨੇਜ ਕੀਤਾ ਉਦੋਂ?
ਪੈਸੇ ਤਾਂ ਬਾਈ ਜੀ ਜਿਵੇਂ ਜਿਵੇਂ ਸਿਸਟਮ ਸਾਡਾ ਅੱਗੇ ਵੱਧਦਾ ਗਿਆ, ਅਸੀਂ ਕੋਈ ਲੱਕੀ ਡਰਾ ਚਲਾਉਂਦੇ ਹਾਂ ਸਾਲ 'ਚ ਇੱਕ ਵਾਰੀ, ਲੱਕੀ ਕੂਪਨ ਚਲਾਉਂਦੇ ਹਾਂ। ਬੇਸਹਾਰਾ ਗਊ ਸੇਵਾ ਸੰਮਤੀ ਦੇ ਨਾਂ 'ਤੇ ਸਾਡਾ ਕੂਪਨ ਛਪਦਾ, ਸਾਲ ਦੇ ਵਿੱਚ ਇੱਕ ਅਸੀਂ ਕੂਪਨ ਛਪਾਉਂਦੇ ਹਾਂ।
ਤੇ ਉਹ ਕੂਪਨ ਦੇ ਰਾਹੀਂ ਜੋ ਵੀ ਸਾਡੀ ਉਸਾਰੀ ਹੁੰਦੀ ਹੈ, ਉਹ ਕੂਪਨ ਦੇ ਅਧੀਨ ਹੋ ਜਾਂਦੀ ਹੈ। ਜੇ ਉਹ ਚੋਂ ਦੋ ਲੱਖ ਬਚ ਗਿਆ ਜਾਂ ਤਿੰਨ ਲੱਖ ਬਚ ਗਿਆ ਜਾਂ ਚਾਰ ਬਚ ਗਿਆ, ਜਾਂ ਕਿਸੇ ਵੇਲੇ ਬਚਦੇ ਵੀ ਨਹੀਂ, ਉਹ ਸਾਰਾ ਮਤਲਬ ਸਾਡਾ ਸਾਰੇ ਪਿੰਡਾਂ ਦਾ ਪੂਰਾ ਸਹਿਯੋਗ ਹੈ, ਉਹਦੇ ਅਨੁਸਾਰ ਸਾਡਾ ਸਿਸਟਮ ਚੱਲੀ ਜਾਂਦਾ। ਲੇਕਿਨ ਪੈਸੇ ਦੀ ਲੋੜ ਤਾਂ ਹੈਗੀ ਹੈ, ਰਹਿੰਦੀ ਵੀ ਹੈ, ਪੂਰੀ ਤਾਂ ਹੁੰਦੀ ਨਹੀਂ, ਖਰਚਾ ਬਹੁਤ ਹੈ। ਦਵਾਈ ਦਾ ਖਰਚਾ ਕਿੰਨਾ ਜੀ ਮਹੀਨੇ ਦਾ, ਡੀਜ਼ਲ ਦਾ ਕਿੰਨਾ ਹੈ, ਲੇਬਰ ਕਿੰਨੀ ਹੈ। ਲੇਕਿਨ ਫਿਰ ਵੀ ਚਲੋ ਗਊ ਮਾਤਾ ਦੀ ਕਿਰਪਾ ਨਾਲ ਸਭ ਕੁਝ ਰੁੜਿਆ ਆਉਂਦਾ ਤੇ sardulgarh ਦਾ ਪਿਆਰ, ਪਿੰਡਾਂ ਦਾ ਪਿਆਰ ਬਹੁਤ ਵਧੀਆ ਮਿਲਦਾ।
ਤੁਸੀਂ ਤਸਵੀਰਾਂ ਰਾਹੀਂ ਦੇਖ ਹੀ ਰਹੇ ਹੋ ਕਿ ਕਿਵੇਂ ਗਊਸ਼ਾਲਾ ਦੇ ਵਿੱਚ ਲੋਕ ਹੈ ਜਿਹੜੇ ਸੇਵਾ ਕਰ ਰਹੇ ਹੈ ਆਪਣੀ ਇੱਛਾ ਦੇ ਮੁਤਾਬਕ, ਜਿਹੜੀ ਜਿਹੜੀ ਜੋ ਵੀ ਇੱਛਾ ਹੈਗੀ ਹੈ। ਕੋਈ ਇਹ ਲਾ ਲਓ ਵੀ ਚਾਰਾ ਪਾ ਰਿਹਾ, ਕੋਈ ਆਟਾ ਪਾ ਰਿਹਾ, ਕੋਈ ਰੋਟੀ ਖਵਾ ਰਿਹਾ ਹੈਗਾ ਜ਼ਖਮੀ ਗਊਆਂ ਨੂੰ, ਹਨਾ, ਤੇ ਕੋਈ ਗੋਹਾ ਚੱਕਣ ਤੱਕ ਦੀ ਵੀ ਸੇਵਾ ਇੱਥੇ ਲੋਕ ਕਰਦੇ ਰਹੇ ਹੈਗੇ ਆ। ਇਹ ਲਾ ਲਓ ਵੀ ਤੁਸੀਂ ਆਮ ਗਊਸ਼ਾਲਾ ਜ਼ਿਆਦਾਤਰ ਦੇਖੀਆਂ ਹੋਣੀਆਂ ਤਾਂ ਉਹਨਾਂ ਦੇ ਵਿੱਚ ਮੁਲਾਜ਼ਮ ਰੱਖੇ ਹੁੰਦੇ ਆ, ਲੇਕਿਨ ਇੱਥੇ ਲੋਕ ਆਪ ਸੇਵਾ ਕਰਦੇ ਆ। ਆਪਾਂ ਗਊਸ਼ਾਲਾ ਦੇ ਪ੍ਰਧਾਨ ਜੀ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਹੈ ਬਾਈ?
ਸੋਨੂੰ ਜੀ।
ਪ੍ਰਧਾਨ ਜੀ, ਇਹ ਗਊਸ਼ਾਲਾ ਦੇ ਵਿੱਚ ਇਸ ਟਾਈਮ ਤੁਸੀਂ ਜਿਹੜੀ ਨੁਮਾਇੰਦਗੀ ਹੈ ਜਿਹੜੀ ਕਰ ਰਹੇ ਹੋ, ਤਾਂ ਕੀ ਕਹਿਣਾ ਚਾਹੋਗੇ ਇਸ ਬਾਰੇ, ਲੋਕਾਂ ਨੂੰ ਕੀ ਮੈਸੇਜ ਹੈਗਾ ਇਸ ਦਾ?
ਮੈਸੇਜ ਤਾਂ ਇਹੀ ਹੈ ਜੀ, ਦੇਖੋ ਸਾਰਾ ਸ਼ਹਿਰ ਇੱਥੇ ਆ ਕੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਸੇਵਾ ਕਰਦਾ ਵੀ, ਯਾਨੀ ਕਿ ਸਵੇਰੇ ਚਾਰ ਵਜੇ ਤੋਂ ਸ਼ੁਰੂ ਹੋ ਜਾਂਦੇ ਹੈ ਵੀ ਕੋਈ ਕੁਛ ਨਾ ਕੁਛ, ਕੋਈ ਆਪਦਾ ਪੇੜਾ, ਰੋਟੀ, ਹਰਾ ਲੈ ਕੇ ਆਉਂਦਾ ਜੀ। ਇਸੇ ਤਰ੍ਹਾਂ ਆਪਣੇ ਨਾਲ ਸ਼ਹਿਰ ਅਤੇ ਪਿੰਡਾਂ ਦੇ ਲੋਕ ਵੱਧ ਤੋਂ ਵੱਧ ਜੁੜਦੇ ਜਾ ਰਹੇ ਹੈ ਜੀ।
ਠੀਕ ਹੈ। ਤੇ ਇਹ ਇੱਥੇ ਸ਼ਹਿਰ ਦੇ ਵਿੱਚ ਮਤਲਬ ਆਪਾਂ ਕੋਈ ਦਾਨ ਇਕੱਠਾ ਕਰਨ ਵਾਸਤੇ ਕੋਈ ਰੇਹੜੀ ਵਗੈਰਾ ਵੀ ਲਾਈ ਹੋਈ ਹੈ ਜਿਹਦੇ ਨਾਲ ਲੋਕ ਸਹਿਯੋਗ ਕਰ ਸਕਣ?
ਹਾਂਜੀ, ਆਪਣੀ ਇੱਕ ਤਾਂ ਰੇਹੜੀ ਪਿੰਡਾਂ 'ਚ ਜਾਂਦੀ ਹੈ ਜੀ, ਜੋ ਕਿ ਆਪਣਾ ਆਪਣੇ ਆਟੇ ਵਗੈਰਾ ਲੈ ਕੇ ਆਉਂਦੀ ਹੈ ਜੀ, ਅਤੇ ਇੱਕ ਆਪਣੇ ਸ਼ਹਿਰ 'ਚ ਵੀ ਜਾਂਦੀ ਹੈ ਜੀ। ਅਤੇ ਹਰ ਮਹੀਨੇ ਅਸੀਂ ਕਲੈਕਸ਼ਨ ਵੀ ਕਰਦੇ ਹਾਂ ਜੀ, ਜਿੰਨੀ ਕਲੈਕਸ਼ਨ ਹੋ ਜੇ ਹਰ ਮਹੀਨੇ ਕਲੈਕਸ਼ਨ ਕਰਦੇ ਹਾਂ ਜੀ।
ਕਲੈਕਸ਼ਨ ਕਰਦੇ, ਇਹ ਵੀ ਬਹੁਤ ਵਧੀਆ ਗੱਲ ਹੈ ਜਿਹੜੀ ਹੈਗੀ ਹੈ।
ਬਿਲਕੁਲ ਕਰਦੇ ਹਾਂ ਜੀ।
ਤੇ ਆਪਾਂ ਇਧਰ ਬਾਈ ਜੀ ਨਾਲ ਗੱਲ ਕਰਾਂਗੇ। ਬਾਈ ਜੀ, ਮੈਨੂੰ ਇਹ ਦੱਸੋ ਵੀ ਕਲੈਕਸ਼ਨ ਵਗੈਰਾ ਵੀ ਚਲੋ ਹੋ ਜਾਂਦੀ ਹੈ, ਸਾਰਾ ਕੁਝ ਇਕੱਠਾ ਹੋ ਜਾਂਦਾ, ਫਿਰ ਕਿਤੇ ਨਾ ਕਿਤੇ ਦਿੱਕਤਾਂ ਵੀ ਤਾਂ ਆਉਂਦੀਆਂ ਹੋਣਗੀਆਂ, ਉਹ ਕਿਹੜੀਆਂ ਆਉਂਦੀਆਂ?
ਦਿੱਕਤਾਂ ਤਾਂ ਦੇਖੋ ਜੀ, ਜੋ ਕੋਈ ਸੇਵਾ ਕਰਦੇ ਆ ਉਹ 'ਚ ਦਿੱਕਤਾਂ ਤਾਂ ਆਉਂਦੀਆਂ ਹੀ ਆ, ਇਹ ਤਾਂ ਤੁਹਾਨੂੰ ਪਤਾ ਹੀ ਹੈ, ਦੇਖੋ ਕਹਿਣ ਦੀਆਂ ਗੱਲਾਂ ਨੇ।
ਹਾਂ,
ਪਰ ਦੂਜੀ ਗੱਲ ਇੱਕ ਹੋਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹਦੇ ਵਿੱਚ ਸਾਨੂੰ ਸੇਵਾ ਕਰਨ ਦੇ ਵਿੱਚ ਸਾਡੀਆਂ ਭੈਣਾਂ ਦੋ ਮੰਡਲੀਆਂ, ਜੋ ਸਾਡੀ ਇੱਕ ਦੁਰਗਾ ਕੀਰਤਨ ਮੰਡਲੀ ਹੈ, ਇੱਕ ਸਾਡੀ ਮਹਿਲਾ ਗਊ ਕੀਰਤਨ ਮੰਡਲੀ ਹੈ, ਉਹ ਘਰਾਂ ਦੇ ਵਿੱਚ ਕੀਰਤਨ ਕਰਦੀਆਂ ਘਰ ਘਰ ਜਾ ਕੇ, ਉਹ ਵੀ ਜਿਹੜਾ ਸਾਰਾ ਪੈਸਾ ਸਾਨੂੰ ਇੱਥੇ ਦਿੰਦੀਆਂ ਜੀ। ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ। ਸਾਲ ਦੇ ਵਿੱਚ ਸਾਨੂੰ ਵਧੀਆ ਪੈਸੇ ਇਕੱਠੇ ਕਰਕੇ ਦਿੰਦੀਆਂ, ਉਹ ਘਰ ਘਰ ਕੀਰਤਨ ਕਰਦੀਆਂ, ਘਰ ਘਰ ਜਾਂਦੀਆਂ ਵਿਚਾਰੀਆਂ, ਕਿਸੇ ਨੂੰ ਕਹਿੰਦੀਆਂ ਵੀ ਕੀਰਤਨ ਕਰਾਓ, ਜੋ ਕਿ ਪੂਰਾ ਐ ਮੰਗ ਤੰਗ ਕੇ ਆਪਦੇ ਔਕਾਤ ਤੋਂ ਵੱਧ ਮੰਗ ਕੇ ਲੈ ਕੇ ਆਉਂਦੀਆਂ। ਉਹ ਸਾਨੂੰ ਬਹੁਤ ਇਸ ਗੱਲ ਦੇ ਵਿੱਚ ਪੂਰਾ ਸਹਿਯੋਗ ਦਿੰਦੇ।
ਤੇ ਹੋਰ ਵੀ ਇੱਥੇ ਧਾਰਮਿਕ ਸਮਾਗਮ ਕਰਾਏ ਜਾਂਦੇ ਹੋਣਗੇ?
ਧਾਰਮਿਕ ਸਮਾਗਮ ਤਾਂ ਜੀ ਜਿਵੇਂ ਪਿੱਛੇ ਸਾਡੇ ਜ਼ਿਮੀਂਦਾਰ ਭਰਾਵਾਂ ਨਾਲ ਅਸੀਂ ਰਲ ਕੇ ਅਖੰਡ ਪਾਠ ਦਾ ਆਯੋਜਨ ਕੀਤਾ, ਬਹੁਤ ਵੱਡਾ ਜੱਗ ਹੋਇਆ ਉੱਥੇ, ਜੋ ਵੀ ਸਾਨੂੰ ਤੂੜੀ ਦਾ ਦਾਣ ਹੈ, ਜੋ ਫੀਡ ਦਾ ਦਾਣ ਹੈ, ਸਾਨੂੰ ਸਾਰਾ ਐਵੇਂ ਤੁਹਾਨੂੰ ਕਹੀਏ ਵੀ ਸੇਵਾ ਰੂਪੀ ਆਉਂਦਾ। ਅਸੀਂ ਅੱਜ ਤੱਕ ਤੂੜੀ ਤੇ ਕਦੇ ਪੈਸਾ ਨਹੀਂ ਲਾਇਆ ਜੀ, ਇੰਨਾ ਸਾਨੂੰ ਸਹਿਯੋਗ ਹੈ ਜ਼ਿਮੀਂਦਾਰ ਭਰਾਵਾਂ ਦਾ। ਅਸੀਂ ਪਿੱਛੇ ਹੜ੍ਹ ਆਏ, ਹੜ੍ਹਾਂ ਵੇਲੇ ਅਸੀਂ ਪਿੱਛੇ ਇੱਕ ਕਿੱਲੇ ਦੇ ਵਿੱਚ ਭਰਤ ਪਾਈ, ਸਾਨੂੰ ਸਾਰਾ ਮਤਲਬ ਉਹ ਸੇਵਾ ਦੇ ਵਿੱਚ ਟਰੈਕਟਰ ਮਿਲੇ, ਵੀਹ ਵੀਹ ਟਰੈਕਟਰ ਚੱਲਦੇ ਰਹੇ ਤੇ ਪੰਜ ਪੰਜ ਸੌ ਗੇੜਾ ਇੱਕ ਦਿਨ ਦੇ ਵਿੱਚ ਟਰਾਲੀਆਂ ਤੇ ਆਉਂਦਾ ਰਿਹਾ ਤੇ ਸਿਰਫ ਤੇਲ ਤੇ ਸਾਡਾ ਕੰਮ ਚੱਲਿਆ। ਜ਼ਿਮੀਂਦਾਰਾਂ ਦਾ ਸਾਡੇ ਨਾਲ ਐਡਾ ਸਹਿਯੋਗ ਹੈ, ਨੌ ਮਾਸ ਦਾ ਰਿਸ਼ਤੇ ਵਾਲੀ ਗੱਲ ਹੈ ਸਾਡੇ ਨਾਲ।
ਤੇ ਇੱਥੇ ਕੋਈ ਸਰਕਾਰ ਦਾ ਵੀ ਸਹਿਯੋਗ ਰਹਿੰਦਾ ਹੈ?
ਸਰਕਾਰ ਦਾ ਤਾਂ ਬਾਈ ਜਿਵੇਂ ਚਲੋ ਪਿੱਛੇ ਜੇ ਸਾਨੂੰ ਬੀਬਾ ਹਰਸਿਮਰਤ ਨੇ ਗ੍ਰਾਂਟ ਦਿੱਤੀ ਤੇ ਦੋ ਬੀਜੇਪੀ ਲੀਡਰਾਂ ਕੰਨਿਓ ਗ੍ਰਾਂਟ ਆਈ, ਤੇ ਪਿੱਛੇ ਜਿਹੜਾ ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਬਣੇ ਉਦੋਂ ਸਾਨੂੰ ਪੰਜ ਲੱਖ ਦੀ ਗ੍ਰਾਂਟ ਉਹਨਾਂ ਨੇ ਵੀ ਦਿੱਤੀ। ਸਮੇਂ ਦੇ ਅਨੁਸਾਰ ਜੋ ਵੀ ਸਿਸਟਮ, ਜਿਵੇਂ ਬਿਜਲੀ ਦਾ ਬਿੱਲ ਹੈ, ਫ੍ਰੀ ਆਫ ਕਾਸਟ ਕੀਤਾ ਹੋਇਆ ਗਊਸ਼ਾਲਾ ਵਾਸਤੇ। ਸਰਕਾਰਾਂ ਦਾ ਕਿਤੇ ਨਾ ਕਿਤੇ ਸਹਿਯੋਗ ਤਾਂ ਖੈਰ ਹੁੰਦਾ ਹੀ ਹੈ ਜੀ, ਸਰਕਾਰਾਂ ਤੋਂ ਬਿਨਾਂ ਵੀ ਕੋਈ ਸੰਸਥਾ ਨਹੀਂ ਚੱਲਦੀ। ਤੇ ਅਸੀਂ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਵੀ ਉਹ ਵੀ ਇੱਥੇ ਕੋਈ ਵੀ ਜਿਵੇਂ ਭਗਵੰਤ ਮਾਨ ਜੀ ਜਾਂ ਕੋਈ ਗੁਰਪ੍ਰੀਤ ਜੀ ਤਾਂ ਸਾਡੇ ਕੋਲੇ ਆਉਂਦੇ ਹੀ ਰਹਿੰਦੇ ਆ, ਉਹ ਵੀ ਆਉਣ, ਵੇਟ ਕਰਨ, ਜੋ ਵੀ ਸਾਨੂੰ ਕੋਈ ਸਰਕਾਰ ਕੰਨੀਓਂ ਸਹਾਇਤਾ ਮਿਲ ਮਿਲਦੀ ਹੈ ਸਾਨੂੰ ਮੁਹੱਈਆ ਕਰਾਈ ਜਾਵੇ।
ਬਿਲਕੁਲ ਜੀ, ਆਪਣੇ ਨਾਲ ਕੋਈ ਸੇਵਾਦਾਰ ਵੀ ਜੁੜੇ ਹੋਏ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਹੈ ਬਾਈ?
ਸ਼ਿਵ ਕੁਮਾਰ ਜੀ।
ਕਿੰਨੇ ਸਾਲਾਂ ਤੋਂ ਸੇਵਾ ਕਰ ਰਹੇ ਹੋ ਤੇ ਕੀ ਸੇਵਾ ਭਾਵਨਾ ਕਿਵੇਂ ਤੁਹਾਡੇ ਮਨ ਦੇ ਵਿੱਚ ਆਇਆ ਵੀ ਯਾਰ ਇੱਥੇ ਜਾਇਆ ਕਰੀਏ, ਕਿਉਂਕਿ ਲੋਕ ਤਾਂ ਮੰਦਰ ਮਸੀਤਾਂ ਦੇ ਵਿੱਚ ਜਾਂਦੇ ਤੇ ਤੁਸੀਂ ਗਊਸ਼ਾਲਾ ਦੇ ਵਿੱਚ ਸੇਵਾ ਕਰਦੇ ਹੋ?
ਇਹ ਤਾਂ ਜੀ ਪ੍ਰਧਾਨ ਜੀ ਨੇ ਦੱਸਿਆ, ਸਾਡੇ ਹੋਰ ਸੇਵਾਦਾਰਾਂ ਨੇ ਦੱਸਿਆ ਵੀ ਇੱਥੇ ਬਹੁਤ ਵੱਡੇ ਟੋਏ ਹੁੰਦੇ ਸੀ। ਜਦੋਂ ਸਾਨੂੰ ਜ਼ਮੀਨ ਦਿੱਤੀ ਗਈ, ਇੱਥੇ ਬਹੁਤ ਵੱਡੇ ਟੋਏ ਹੁੰਦੇ ਸੀ ਤੇ ਉੱਥੋਂ ਅਸੀਂ ਗਊ ਲਿਆਤੀ। ਜਦੋਂ ਉਸ ਤੋਂ ਬਾਅਦ ਇੱਥੇ ਖੁਦ ਆਪਦੀ ਹੱਥੀਂ ਬੂਟਾ ਲਾਇਆ ਹੋਇਆ ਜਦੋਂ ਸਾਡੇ sardulgarh ਦੇ ਸਾਰੇ ਸੋਜਵਾਨਾਂ ਵਾਲਾ, ਉਸ ਦਿਨ ਤੋਂ ਲੈ ਕੇ ਅੱਜ ਦਿਨ ਤੱਕ ਅਸੀਂ ਸਵੇਰੇ ਇੱਥੇ ਅੱਧਾ ਘੰਟਾ ਪੌਣਾ ਘੰਟਾ ਆਪਦੀ ਸੇਵਾ ਤਹਿ ਦਿਲੋਂ, ਔਰ ਇੱਛਾਵਾਂ ਵੀ ਬਹੁਤ ਪੂਰੀਆਂ ਹੁੰਦੀਆਂ ਨੇ। ਪਰਮਾਤਮਾ ਦੇ ਐਡੀ ਕਿਰਪਾ ਹੁੰਦੀ ਹੈ, ਜੋ ਵੀ ਗਊਸ਼ਾਲਾ ਨਾਲ ਜੁੜਿਆ ਜੀ ਉਸਦੇ ਹਰ ਕੰਮ ਮਨੋਕਾਮਨਾ ਇੱਥੇ ਪੂਰੀ ਹੁੰਦੀ ਹੈ। ਸਾਡੇ ਹੋਰ ਸੇਵਾਦਾਰ ਵੀ ਹੈ, ਸਾਰੇ ਸੁਬਾਹ ਸਾਢੇ ਪੰਜ ਆਉਂਦੇ ਆ ਜੀ ਇੱਥੇ। ਜੇ ਕਿਸੇ ਕੋਈ ਝਾੜੂ ਦੀ ਡਿਊਟੀ ਹੈ ਜੀ, ਕੋਈ ਗੋਹਾ ਚੁੱਕਣ ਦੀ ਡਿਊਟੀ ਹੈ ਜੀ, ਕੋਈ ਆਪਣਾ ਹਰਾ ਪਾਉਂਦਾ ਜੀ। ਇਸ ਨਾਲ ਇੱਕ ਸਾਡਾ ਰੂਹ ਦਾ ਰਿਸ਼ਤਾ ਜੁੜਿਆ ਹੋਇਆ ਗਊਸ਼ਾਲਾ ਨਾਲ, ਜੋ ਕਿ ਜੇ ਅਸੀਂ ਇਸ ਤੋਂ ਆਈਏ ਨਾ ਤਾਂ ਸਾਨੂੰ ਇਸ ਤਰ੍ਹਾਂ ਲੱਗਦਾ ਵੀ ਅੱਜ ਸਾਨੂੰ ਕਿਸੇ ਚੀਜ਼ ਦੀ ਕਮੀ ਮਹਿਸੂਸ ਹੋ।
ਸ਼ਿਵ ਜੀ, ਆਪਾਂ ਜੇ ਦੂਜੇ ਪਾਸੇ ਗੱਲ ਕਰੀਏ, ਲੋਕ ਤਾਂ ਕਹਿੰਦੇ ਵੀ ਆਪਦੇ ਮਾਂ ਪਿਓ ਨੂੰ ਨਹੀਂ ਸਾਂਭਦੇ, ਆਪਦਾ ਘਰ ਨਹੀਂ ਸਾਂਭਦੇ, ਆਪਦੇ ਬੱਚਿਆਂ ਨੂੰ ਨਹੀਂ ਸਾਂਭਦੇ, ਤੇ ਲੋਕ ਇੱਥੇ ਗਊਆਂ ਦੀ ਸੇਵਾ ਕਰਨ ਆਉਂਦੇ ਆ, ਉਹਨਾਂ ਨੂੰ ਕੀ ਮੈਸੇਜ ਹੈ?
ਦੇਖੋ ਜੀ, ਦੇਖੋ ਮਾਂ ਪਿਓ ਦੀ ਸੇਵਾ ਸਭ ਤੋਂ ਉੱਤਮ ਸੇਵਾ। ਮਾਂ ਪਿਓ ਨੇ ਆਪਾਂ ਨੂੰ ਇਸ ਦੁਨੀਆ ਨੂੰ ਜੱਗ ਜ਼ਾਹਿਰ ਕੀਤਾ, ਆਪਾਂ ਨੂੰ ਦਿਖਾਇਆ, ਲੇਕਿਨ ਉਹਨਾਂ ਵਾਸਤੇ ਵੀ ਇੱਕ ਸੰਦੇਸ਼ ਇਹੀ ਹੈ ਵੀ ਆਪਣੇ ਮਾਂ ਪਿਓ ਅਮੁੱਲੇ ਹੈ, ਜਿਨ੍ਹਾਂ ਨੇ ਆਪਾਂ ਨੂੰ ਇਸ ਧਰਤੀ ਤੇ ਪਰਮਾਤਮਾ ਦੇ ਦਰਸ਼ਨ ਕੀਤੇ, ਉਹਨਾਂ ਦੀ ਸੇਵਾ ਕਰਨਾ ਆਪਣਾ ਸਭ ਤੋਂ ਪਹਿਲਾ ਫਰਜ਼ ਹੈ। ਲੇਕਿਨ ਆਪਣੀ ਸੇਵਾ ਦੇ ਵਿੱਚੋਂ, ਆਪਣੇ ਜੀਵਨ ਕਾਲ ਦੇ ਵਿੱਚੋਂ ਘੰਟਾ ਅੱਧਾ ਘੰਟਾ ਇਸ ਗਊਸ਼ਾਲਾ ਨੂੰ ਵੀ ਸਾਡਾ ਦੇਣਾ ਇੱਕ ਆਪਣਾ ਫਰਜ਼ ਹੈ।
ਬਿਲਕੁਲ ਜੀ ਬਿਲਕੁਲ, ਜਿਵੇਂ ਭਰਾ ਨੇ ਦੱਸਿਆ ਵੀ ਆਪਦੇ ਮਾਂ ਪਿਓ ਦਾ ਇਲਾਜ ਨਹੀਂ ਲੋਕ ਕਰਵਾ ਸਕਦੇ ਤੇ ਇੱਥੇ ਗਊਆਂ ਦਾ ਇਲਾਜ ਹੈ ਜਿਹੜਾ ਉਹ ਕਰਦੇ ਆ, ਹਨਾ, ਤੇ ਬਹੁਤ ਵੱਡੀ ਗੱਲ ਹੈ। ਦੇਖੋ, ਮਾਂ ਪਿਓ ਸਾਂਭਣਾ ਪਹਿਲਾਂ ਸਭ ਤੋਂ ਪਹਿਲਾਂ ਜ਼ਰੂਰੀ ਹੈ। ਜਿਹੜੇ ਵੀਰ ਹੈ ਮਾਂ ਪਿਓ ਦੀ ਸੇਵਾ ਨਹੀਂ ਕਰ ਸਕਦੇ, ਉਹ ਗਊਆਂ ਦੀ ਸੇਵਾ ਵੀ ਨਹੀਂ ਕਰ ਸਕਦੇ। ਸਿੱਧੀ ਜਿਹੀ ਗੱਲ ਇਹ ਹੈ। ਆਪਣੇ ਨਾਲ ਹੋਰ ਸੇਵਾਦਾਰ ਜੁੜੇ ਹੋਏ ਨੇ। ਕੀ ਨਾਮ ਹੈ ਜੀ?
ਨੰਦ ਕਿਸ਼ੋਰ।
ਅਹ ਨੰਦਰਾਜ ਜੀ, ਕਿੰਨੇ ਸਮੇਂ ਤੋਂ ਆ ਰਹੇ ਹੋ ਤੇ ਕਿਵੇਂ ਲੱਗਦਾ ਇੱਥੇ ਸੇਵਾ ਕਰਕੇ?
ਬਹੁਤ ਵਧੀਆ ਲੱਗਦਾ ਜੀ।
ਕਿੰਨੇ ਸਮੇਂ ਤੋਂ ਆ ਰਹੇ ਹੋ?
ਦਸ ਜਦੋਂ ਦੀ ਬਣੀ ਹੈ ਜੀ।
ਉਦੋਂ ਤੋਂ ਹੀ ਆ ਰਹੇ ਹੋ?
ਹਾਂਜੀ, ਪਹਿਲਾਂ ਪਰਲੇ ਪਾਸੇ ਜਾਂਦੇ ਸੀ ਜੀ।
ਅਹ ਜਦੋਂ ਮੰਡੀ 'ਚ ਹੁੰਦੀ ਸੀ?
ਨਹੀਂ ਜੀ, ਪਹਿਲਾਂ ਉੱਧਰ ਹੀ।
ਉਹ ਦੂਜੀ ਗਊਸ਼ਾਲਾ ਦੇ ਵਿੱਚ?
ਹਾਂ, ਉਹਦਾ ਵਧੀਆ ਨਹੀਂ ਹੈ ਜੀ ਸਿਸਟਮ।
ਹਾਂ, ਠੀਕ ਹੈ।
ਜ਼ਮੀਨ ਬਹੁਤ ਹੈ, ਅੱਠ ਕਿੱਲੇ ਜ਼ਮੀਨ ਉਹਦੇ ਕੋਲ। ਉਹ ਮੇਰੇ ਪਿਤਾ ਜੀ ਨੇ ਬੂਟਾ ਲਾਇਆ ਹੋਇਆ।
ਹੂੰ। ਅੱਛਾ।
ਉਹਦੇ ਵਿੱਚ ਦਸ ਦਸ ਫੁੱਟ ਦੇ ਟੋਏ ਸੀਗੇ ਜੀ। ਮੇਰੇ ਡੈਡੀ ਨੇ ਸਭ ਤੋਂ ਪਹਿਲਾਂ ਸਟਾਰਟ ਸਟਾਰਟਿੰਗ ਦੇ ਵਿੱਚ ਭਰਤ ਪਵਾਈ
ਹੂੰ।
ਤੇ ਨੇਮਚੰਦ ਜੈਨ ਨੇ ਤੇਲ ਡੀਜ਼ਲ ਦਿੱਤਾ ਸਭ ਤੋਂ ਸਟਾਰਟਿੰਗ ਦੇ ਵਿੱਚ, ਤੇ ਮਤਾ ਪਵਾਇਆ ਪੰਚਾਇਤ ਦੇ ਵਿੱਚ ਅੱਠ ਕਿੱਲਿਆਂ ਦਾ।
ਠੀਕ।
ਉਦੋਂ ਮੇਰਾ ਡੈਡੀ ਮੈਂਬਰ ਪੰਚਾਇਤ ਸੀ ਜੀ, ਚਮਨ ਲਾਲ ਸਿੰਗਲਾ ਉਸ ਟਾਈਮ।
ਹੂੰ। ਹਾਂ। ਠੀਕ।
ਫਿਰ ਜੀ ਉੱਧਰ ਹੁਣ ਤੁਹਾਨੂੰ ਪਤਾ ਹੀ ਹੈ, ਭੁੱਖੀਆਂ ਮਰ ਰਹੀਆਂ ਗਊਆਂ
ਹੂੰ।
ਤੇ ਕੋਈ ਉਹਦਾ ਸ- ਸਾਂਭ ਸੰਭਾਈ ਰੋਜ਼ ਬਹੁਤ ਦੇਖ ਕੇ ਬੰਦੇ ਨੂੰ ਪਰੇਸ਼ਾਨੀ, ਫਿਰ ਉੱਧਰ ਜਾਣਾ ਛੱਡਤਾ ਜੀ। ਹਰੇਕ ਬੰਦੇ ਵਾਸਤੇ ਉੱਧਰ ਦੁੱਧ ਵਿਕਦਾ ਜੀ ਨਾਲੇ ਸ਼ਰੇਆਮ ਦੁੱਧ ਵੀ ਉਹਨਾਂ ਨੂੰ ਵਿਕਦਾ ਜਿਹੜੇ ਵਧੀਆ ਬੰਦੇ ਆ, ਗਰੀਬ ਨੂੰ ਤਾਂ ਮਿਲਦਾ ਹੀ ਨਹੀਂ।
ਹੂੰ। ਠੀਕ। ਠੀਕ ਹੈ।
ਇੱਥੇ ਕੋਈ ਆਵੇ, ਗਰੀਬ ਆਵੇ, ਅਮੀਰ ਆਵੇ, ਉਹਨੂੰ ਢਾਈ ਸੌ ਗ੍ਰਾਮ ਉਹਦੀ ਡੋਲੂ 'ਚ ਪੈ ਜਾਣਾ, ਚਾਹੇ ਉਹਨੂੰ ਘਰ ਵਾਸਤੇ ਚਾਹੀਦਾ, ਚਾਹੇ ਉਹਨੇ ਚਾਹ ਬਣਾਉਣੀ ਹੈ ਤਾਂ ਵੀ ਮਿਲੂਗਾ। ਇੱਥੇ ਅੱਜ ਤੱਕ ਨਾ ਵਿਕੇ ਵਿਕਿਆ ਤੇ ਨਾ ਵਿਕੇ।
ਠੀਕ ਹੈ।
ਸਭ ਤੋਂ ਵਧੀਆ ਵੱਡੀ ਸੇਵਾ ਇਹ ਹੈ ਜੀ ਇਹਨਾਂ ਦੀ। ਤੇ ਹਰੇਕ ਸਾਰਾ ਸ਼ਹਿਰ ਨੱਬੇ ਪਰਸੈਂਟ ਬੰਦੇ ਇੱਧਰ ਆਉਂਦੇ ਜੀ, ਪਚਾਨਵੇਂ ਪਰਸੈਂਟ। ਉੱਥੇ ਤਾਂ ਪੰਜ ਪਰਸੈਂਟ ਹੀ ਜਾਂਦੇ ਆ।
ਠੀਕ। ਬਹੁਤ ਵਧੀਆ ਗੱਲ ਭਰਾ ਨੇ ਕਹੀ ਹੈ, ਕਹਿੰਦਾ ਵੀ ਦੂਸਰੀ ਗਊਸ਼ਾਲਾ ਦੇ ਵਿੱਚ ਜਿਹੜਾ ਦੁੱਧ ਵਿਕਦਾ, ਕਿਤੇ ਨਾ ਕਿਤੇ ਚਲੋ ਆਪਦੇ ਖਰਚਿਆਂ ਦੀ ਪੂਰਤੀ ਕਰਨ ਵਾਸਤੇ ਹੋ ਸਕਦਾ ਵੀ ਦੁੱਧ ਫਾਲਤੂ ਹੋਵੇ ਤਾਂ ਉਹਨਾਂ ਵੱਲੋਂ ਵੇਚਿਆ ਵੀ ਜਾਂਦਾ ਹੋਵੇ, ਤਾਂ ਦੂਸਰੇ ਪਾਸੇ ਜੇ ਇਸ ਦੀ ਗ- ਗਊਸ਼ਾਲਾ ਦੀ ਗੱਲ ਕਰੀਏ ਤਾਂ ਬਿਲਕੁਲ ਫ੍ਰੀ ਆਫ ਕੋਸਟ ਦੁੱਧ ਦਿੱਤਾ ਜਾਂਦਾ। ਤੇ ਭਰਾ ਨੇ ਇੰਨਾ ਕੁ ਚੈਲੰਜ ਕਰਤਾ, ਕਹਿੰਦਾ ਨਾ ਤਾਂ ਵਿਕਿਆ, ਨਾ ਵਿਕ ਰਿਹਾ ਤੇ ਨਾ ਹੀ ਵਿਕਣ ਦੇਈਏ, ਕਹਿੰਦੇ ਉਵੇਂ ਦੀ ਉਵੇਂ ਹੀ ਸੇਵਾ ਚੱਲਣੀ ਹੈ। ਹਾਂ, ਸਾਡੇ ਨਾਲ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਦਰਸ਼ਨ ਮਿੱਤਲ ਜੀ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਦੇਖੋ ਹੁਣ ਕਿੱਡੇ ਕਿੱਡੇ ਬੰਦੇ ਸੇਵਾ ਕਰਨ ਆਉਂਦੇ, ਤੁਸੀਂ ਆਪ ਹਿਸਾਬ ਲਾ ਲਓ। ਹਾਂਜੀ, ਇੱਥੇ ਤੁਸੀਂ ਕਿੰਨੇ ਟਾਈਮ ਤੋਂ ਸੇਵਾ ਕਰਨ ਆ ਰਹੇ ਹੋ ਜੀ?
ਕਾਫੀ ਲੰਮੇ ਟਾਈਮ ਤੋਂ ਜੀ ਆ ਰਹੇ ਹਾਂ। ਜਦੋਂ ਦੀ ਇਹ ਗਊਸ਼ਾਲਾ ਬੇਸਹਾਰਾ ਦਾ ਅਸੀਂ ਦੇਖਿਆ ਵੀ ਜਿਹੜੇ ਇੱਥੋਂ ਦੀ ਪ੍ਰਬੰਧਕ ਕਮੇਟੀ ਆ, ਬਹੁਤ ਵਧੀਆ ਇਹ ਸੇਵਾ ਕਰ ਰਹੇ ਨੇ, ਤਾਂ ਇਹਨਾਂ ਦੀ ਸੇਵਾ ਵੀ ਨਹੀਂ ਦੇਖ ਕੇ ਸਾਡਾ ਵੀ ਮਨ ਕਰਿਆ ਵੀ ਆਪਾਂ ਨੂੰ ਵੀ ਯਾਰ ਕੁਛ ਨਾ ਕੁਛ ਕਰਨਾ ਚਾਹੀਦਾ, ਗਊਆਂ ਵਾਸਤੇ ਕੋਈ ਹਰਾ ਚਾਰਾ ਪਾ ਕੇ ਆਉਣਾ ਚਾਹੀਦਾ। ਅਸੀਂ ਧੰਨਵਾਦੀ ਹਾਂ ਸ਼ਹਿਰ ਵਾਸੀਆਂ ਵੱਲੋਂ ਇਹ ਬੇਸਹਾਰਾ ਕਮੇਟੀ ਦੇ, ਜੋ ਨੌਜਵਾਨ ਇੰਨੀ ਮਿਹਨਤ ਨਾਲ ਆਪਦਾ ਕਾਰੋਬਾਰ ਛੱਡ ਕੇ sardulgarh ਦੀ ਗਊਸ਼ਾਲਾ ਇਹਨਾਂ ਨੇ ਇੱਥੋਂ ਤੱਕ ਲੈ ਕੇ ਗਏ ਨੇ। ਅਸੀਂ ਸਮੂਹ ਸ਼ਹਿਰ ਵੱਲੋਂ, ਆੜ੍ਹਤੀ ਐਸੋਸੀਏਸ਼ਨ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤਾਂ ਜੋ ਇਹ ਅੱਗੇ ਵੀ ਐਵੇਂ ਜੋਕਰ ਤਰੱਕੀਆਂ ਕਰਦੇ ਰਹਿਣ, ਪਰਮਾਤਮਾ ਇਹਨਾਂ ਨੂੰ ਬਹੁਤ ਲੰਮੀ ਉਮਰ ਬਖਸ਼ੇ।
ਬਹੁਤ ਵਧੀਆ ਗੱਲ ਹੈ। ਬਾਕੀ ਆੜ੍ਹਤੀ ਐਸੋਸੀਏਸ਼ਨ ਤਾਂ ਵੈਸੇ ਹੀ ਕਰੀਮ ਹੈ, ਸ਼ਹਿਰ ਦੀ ਹੈ ਨਾ, ਤੇ ਇਹਨਾਂ ਦੀ ਸੇਵਾ ਜਿਹੜੀ ਬਹੁਤ ਜ਼ਿਆਦਾ ਗਊਸ਼ਾਲਾ ਦੇ ਵਿੱਚ ਆੜ੍ਹਤੀ ਐਸੋਸੀਏਸ਼ਨ ਵੱਲੋਂ ਜਿਹੜੀ ਆਉਂਦੀ ਹੈ। ਤੇ ਆਪਾਂ ਹੋਰ ਗੱਲਾਂ ਬਾਤਾਂ ਕਰਦੇ ਹਾਂ, ਪੁੱਛਦੇ ਹਾਂ, ਅੱਗੇ ਜਾਣਦੇ ਹਾਂ। ਆ ਸਾਡੇ ਨਾਲ ਡੀਸੀ ਤਾਇਲ ਜੀ ਜੁੜੇ ਹੋਏ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਕਿੰਨੇ ਸਮੇਂ ਤੋਂ ਇੱਥੋਂ ਸੇਵਾ ਕਰਦੇ ਆ ਰਹੇ ਹੋ ਤੇ ਕੀ ਕੀ ਔਕੜਾਂ ਜਿਹੜੀਆਂ ਸੇਵਾ ਦੇ ਦੌਰਾਨ ਆਈਆਂ?
ਹਾਂਜੀ, ਸਾਨੂੰ ਦਸ ਸਾਲ ਹੋ ਗਏ ਜੀ, ਘੱਟੋ ਘੱਟ ਬਾਰਾਂ ਸਾਲ ਉਹਦੇ ਆਉਂਦਿਆਂ ਨੂੰ। ਭਾਵੇਂ ਮੀਂਹ ਆਵੇ, ਕਣੀ ਆਵੇ, ਅਸੀਂ ਉਰੇ ਜਾਣੀ ਕਿ ਗਊਆਂ ਦੀ, ਜ਼ਖਮੀ ਗਊਆਂ ਦੀ ਆਪਦੇ ਹੱਥ ਨਾਲ ਉਹਨਾਂ ਨੂੰ ਚੂਰੀ ਬਣਾ ਬਣਾ ਕੇ, ਕੁੱਟ-ਕੁੱਟ ਕੇ ਚੂਰੀ ਨੀਰੇ ਦੀ ਉਹਨਾਂ ਦੇ ਮੂੰਹ 'ਚ ਪਾ ਰਹੇ ਹਾਂ ਜੀ ਦਸ ਬਾਰਾਂ ਸਾਲਾਂ ਤੋਂ, ਭਾਵੇਂ ਮੀਂਹ ਆਵੇ, ਕਣੀ ਆਵੇ। ਬਾਕੀ ਲੋਕਾਂ ਜਿਵੇਂ ਕਹਿੰਦੇ ਨੇ ਉਹਦੇ ਇੱਛਾ ਪੂਰੀ ਹੁੰਦੀ ਆ ਮੱਥਾ ਟੇਕ ਕੇ ਜਾਂ ਸਵਾ ਮਣੀ ਸੁੱਖ ਕੇ ਜਾਂ ਉਹ- ਮੈਨੂੰ ਤਾਂ ਮੇਰੇ ਨਾਲ ਤਾਂ ਆਪਦੇ ਨਾਲ ਬੀਤੀ ਹੋਈ ਹੈ ਗੱਲ ਵੀ ਮੇਰਾ ਐਕਸੀਡੈਂਟ ਹੋ ਗਿਆ। ਮੇਰੇ ਐਕਸੀਡੈਂਟ ਹੋਣ ਦੇ ਬਾਵਜੂਦ ਵੀ ਮੇਰੇ ਨਾਲ ਇੱਕ ਮੇਰਾ ਦੋਸਤ ਬੈਠਾ ਸੀ, ਮੇਰਾ ਪਾਰਟਨਰਸ਼ਿਪ ਸੀ, ਉਹਦੀ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ। ਮੈਨੂੰ ਪਰ ਡੈੱਡ ਕਰਾਰ ਦਿੱਤਾ ਗਿਆ ਸੀ ਉੱਥੇ ਵੀ ਇਹ ਖਤਮ ਹੋ ਗਿਆ। ਜਦੋਂ ਗਊਸ਼ਾਲਾ ਦੇ ਵਿੱਚ ਗਰੁੱਪ ਦੇ ਵਿੱਚ ਆਇਆ, ਮੁੰਡੇ ਉਰੇ ਬੈਠੇ ਸੀ, ਇਹ ਕਹਿੰਦੇ ਵੀ ਇਹ ਭਾਈ ਆਪਣਾ ਸਾਥੀ ਤੁਰ ਗਿਆ ਕਹਿੰਦੇ। ਜਦੋਂ ਇਹ ਨਾਲ ਸਾਡੇ ਉੱਥੇ ਗਏ, ਮੇਰਾ ਪਤਾ ਲੈਣ ਗਏ ਜਾਂ ਮੈਨੂੰ ਅਰਦਾਸ ਕੀਤੀ ਇਹਨਾਂ ਨੇ, ਗਊ ਮਾਤਾ ਦੇ ਅੱਗੇ ਅਰਦਾਸ ਕੀਤੀ ਵੀ ਪ੍ਰਮਾਤਮਾ ਨੇ ਇਹ ਜਾਂ ਉਹ ਕੀਤਾ ਵੀ ਮੇਰੇ ਸੱਟ ਲੱਗੀ ਪਰ ਮੇਰਾ ਜਾਨ ਤੋਂ ਮੈਂ ਬਚ ਗਿਆ। ਇਹ ਗਊਸ਼ਾਲਾ ਦੇ ਕਰਕੇ ਸਾਰੇ ਸ਼ਹਿਰ ਦੀ ਇਹ ਆਵਾਜ਼ ਆਈ ਵੀ ਜਿਹੜੀ ਡੀਸੀ ਦੇ ਬਚਣ ਦਾ ਕਾਰਨ ਆ ਵੀ ਇਹ ਸੁਬਾਹ ਚਾਰ ਵਜੇ ਉੱਠ ਕੇ, ਪੰਜ ਵਜੇ ਉੱਠ ਕੇ ਗਊਆਂ ਦੀ ਸੇਵਾ ਕੀਤੀ, ਆਪਦੇ ਹੱਥੀਂ ਸੇਵਾ ਕੀਤੀ, ਵੀ ਇਹਦੇ ਕਾਰਨ ਹੀ ਇਹਨਾਂ ਦਾ ਬਚਾਅ ਹੋ ਗਿਆ, ਨਹੀਂ ਇਹ ਡੈੱਡ ਕਰਾ ਦਿੱਤਾ ਗਿਆ ਸੀ। ਸਭ ਤੋਂ ਬਹੁਤ ਹੀ ਵਧੀਆ ਗਊਸ਼ਾਲਾ ਤੇ ਕੋਈ ਵੀ ਸੁੱਖੋ ਪੰਜਾਹ ਰੁਪਈਆਂ ਦੀ ਸਵਾ ਮਣੀ ਦੀ ਸੇਵਾ ਸੁੱਖ ਕੇ ਜਾਓ, ਮਨੋਕਾਮਨਾ ਉਰੇ ਬਹੁਤ ਹੀ ਵਧੀਆ ਪੂਰੀ ਹੁੰਦੀ।
ਦਰਸ਼ਕੋ, ਬਹੁਤ ਦਿਲ ਨੂੰ ਛੂਹਣ ਵਾਲੀ ਜਿਹੜੀ ਘਟਨਾ ਭਰਾ ਦੇ ਨਾਲ ਵਾਪਰੀ ਸੀ। ਕਹਿੰਦਾ ਵੀ ਡੈੱਡ ਕਰਾਰ ਦਿੱਤਾ ਸੀਗਾ, ਜਾਣੀ ਕਿ ਇੱਕ ਤਰੀਕੇ ਨਾਲ ਆਪਾਂ ਇਹ ਕਹਿ ਸਕਦੇ ਹਾਂ ਵੀ ਧਰਮਰਾਜ ਕੋਲੇ ਲੇਖਾ ਜੋਖਾ ਦੇਣ ਵਗ ਗਿਆ ਸੀ ਤੇ ਉੱਥੋਂ ਗਊ ਮਾਤਾ ਦੇ ਅਰਦਾਸ ਐ ਜੀ ਹੋਈ, ਉੱਥੋਂ ਖਿੱਚ ਲਿਆਂਦਾ ਵਾਪਸ। ਕਹਿੰਦਾ ਵੀ ਨਹੀਂ, ਹਜੇ ਤੇਰਾ ਜੀਵਨ ਹੋਰ ਹੈਗਾ, ਹੋਰ ਹਜੇ ਜਿਉਣਾ, ਹੋਰ ਸੇਵਾ ਕਰਨੀ ਹੈ। ਇਹ ਸਾਰਾ ਕੁਝ ਗਊਆਂ ਦੀ ਸੇਵਾ ਕਰਕੇ। ਤੇ ਭਰਾ ਜੀ ਲਗਾਤਾਰ ਕਹਿੰਦਾ ਮੀਂਹ ਆਵੇ, ਹਨੇਰੀ ਆਵੇ, ਹੱਥਾਂ ਨਾਲ ਚੂਰੀ ਕੁੱਟ-ਕੁੱਟ ਕੇ ਜ਼ਖਮੀ ਗਊਆਂ ਦੇ ਮੂੰਹ ਦੇ ਵਿੱਚ ਅਸੀਂ ਜਿਹੜੇ ਪਾਉਣੇ ਆ। ਤਾਂ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਹੈ ਜਿਹੜਾ ਜ਼ਰੂਰ ਕਰਿਓ, ਤੇ ਜੇ ਸਾਡੇ ਚੈਨਲ ਤੇ ਨਵੇਂ ਜੁੜੇ ਤਾਂ ਚੈਨਲ ਨੂੰ ਫੋਲੋ ਕਰ ਲਿਓ ਤੇ ਸਬਸਕ੍ਰਾਈਬ ਹੈ ਜਿਹੜਾ ਜ਼ਰੂਰ ਕਰ ਲਿਓ। ਤੇ ਆਪਾਂ ਚੱਲਦੇ ਹਾਂ ਕਿਸੇ ਅੱਗੇ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।